ਹੁਣ ਇਹਦੀ ਮੰਮੀ ਨੂੰ ਫੋਨ ਕਰਦੀ ਆ, ਕੀ ਪਤਾ ਉਹਦੀ ਗੱਲ ਇਹਦੇ ਖਾਨੇ 'ਚ ਪੈ ਜੇ ਕੋਈ। ਮੇਰਾ ਫੋਨ ਕਿੱਥੇ ਗਿਆ? ਉਹ ਪਿਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕੀ ਕਰਦੇ ਆ?
ਸਤਿ ਸ੍ਰੀ ਅਕਾਲ। ਮੈਂ ਤਾਂ ਵਿਹਲੀ ਹੀ ਸੀ ਭੈਣ ਜੀ, ਤੁਸੀਂ ਦੱਸੋ ਕਿਵੇਂ ਕਰਿਆ ਅੱਜ ਫੋਨ?
ਕੀ ਦੱਸਾਂ ਭੈਣ ਜੀ, ਮੈਂ ਤਾਂ ਤੁਹਾਡੀ ਧੀ ਬਾਰੇ ਹੀ ਗੱਲ ਕਰਨੀ ਸੀ, ਤਾਂ ਲਾਇਆ ਸੀ ਮੈਂ ਫੋਨ।
ਕਿਉਂ, ਕੀ ਹੋ ਗਿਆ ਹੁਣ? ਕਿਹੜਾ ਲਾਂਭਾ ਆ ਗਿਆ ਮੇਰੀ ਧੀ ਦਾ?
ਕੱਲ ਮੈਂ ਗਈ ਸੀ ਸਿੰਮੀ ਕੋਲ ਸੰਧਾਰਾ ਦੇਣ, ਮੇਰੇ ਪਿੱਛੋਂ ਇਹਦੀ ਭੂਆ ਆ ਗਈ। ਪਤਾ ਨਹੀਂ ਇਹਨੂੰ ਕੀ ਗੱਲਾਂ ਕਹਿ ਕੇ ਗਈ ਹੈ। ਅੱਜ ਇਹਨੇ ਮੇਥੋਂ ਸਾਰੀਆਂ ਟੂਮਾਂ ਮੰਗ ਲਈਆਂ। ਚੱਲ ਟੂਮਾਂ ਤੇ ਭੈਣ ਜੀ ਇਸੇ ਦੀਆਂ ਹੀ ਨੇ, ਇਹਦੇ ਕੋਲ ਹੋਈਆਂ ਕਿ ਮੇਰੇ ਕੋਲ ਹੋਈਆਂ, ਪਰ ਗੁੱਸਾ ਤਾਂ ਇਸੇ ਗੱਲ ਦਾ ਹੈ ਨਾ। ਕੱਲ ਇਹਦੀ ਭੂਆ ਹੋ ਕੇ ਗਈ ਏ, ਅੱਜ ਇਹਨੇ ਮੇਥੋਂ ਟੂਮਾਂ ਮੰਗ ਲਈਆਂ। ਫਿਰ ਮੈਂ ਤਾਂ ਇਹੀ ਸਮਝੂਗੀ ਨਾ ਵੀ ਇਹਨੂੰ ਭੂਆ ਦੀ ਉਂਗਲ ਲੱਗੀ ਹੋਈ ਏ।
ਗੱਲ ਤੁਹਾਡੀ ਸਹੀ ਹੈ ਭੈਣ ਜੀ, ਕੱਲ ਇਹਦੀ ਭੂਆ ਨੇ ਇਹਨੂੰ ਚੱਕਿਆ ਹੋਊਗਾ, ਤਾਂ ਹੀ ਅੱਜ ਤੁਹਾਡੇ ਤੋਂ ਸੈੱਟ ਮੰਗਿਆ। ਨਹੀਂ ਅੱਗੇ ਨਾ ਕਦੇ ਗੱਲ ਛੇੜੀ ਇਹਨੇ।
ਪਹਿਲਾਂ ਇਹਨੇ ਸੰਧਾਰੇ ਦੀ ਜਿੱਦ ਫੜੀ ਰੱਖੀ ਏ, ਉਹ ਤੇ ਹੈਪੀ ਨੂੰ ਇਹਨੂੰ ਲੈ ਕੇ ਗਿਆ, ਨਹੀਂ ਤੇ ਇਹਨੇ ਜਾ ਕੇ ਹਟਣਾ ਸੀ। ਹੁਣ ਅੱਜ ਟੂਮਾ ਮਗਰ ਪਈ, ਉਹ ਇਹਨੇ ਲੈ ਕੇ ਹੀ ਛੱਡੀਆਂ ਮੇਰੇ ਤੋਂ।